ਇੱਕ ਨਹਿਰ ਦੇ ਕਿਨਾਰੇ ਤੋਂ ਦੂਜੇ ਕਿਨਾਰੇ ਜਾਣ ਲਈ ਪੁਲ ਦੀ ਥਾਂ ਤੇ ਉਹਨਾਂ ਨੇ ਨਾ ਕਿਸ਼ਤੀ ਲਵਾਈ। ਲੋਕਲ ਲੋਕਾਂ ਦੀ ਵਰਤੋਂ ਹੋਣ ਕਰਕੇ ਅੱਜ ਵੀ ਵਰਤੋਂ ਦੇ ਵਿੱਚ ਆ। ਤਾਂ ਆਪਾਂ ਅੱਜ ਇਹਦੇ ਵਿੱਚ ਸਵਾਰ ਹੋ ਕੇ ਪਰਲੇ ਪਾਸੇ ਜਾਵਾਂਗੇ। ਅੱਜ ਵੀ ਇਹ ਕਿਸ਼ਤੀ ਬਿਲਕੁਲ ਹੀ ਉਸੇ ਤਰ੍ਹਾਂ ਸਹੀ ਸਲਾਮਤ ਆ। ਕੁਝ ਪਲ ਕੱਢ ਕੇ ਮੇਰੇ ਨਾਲ ਇਹਨਾਂ ਜਗ੍ਹਾਵਾਂ ਤੇ ਜਾਂ ਹੋਰ ਅਜਿਹੀਆਂ ਵਧੀਆ ਜਗ੍ਹਾਵਾਂ ਤੇ ਘੁੰਮ ਸਕਦੇ। ਅੰਗਰੇਜ਼ਾਂ ਨੇ ਨਾ ਭਾਰਤ ਦੇ ਉੱਤੇ ਕਾਫੀ ਲੰਬਾ ਸਮਾਂ ਰਾਜ ਕੀਤਾ। ਜਦੋਂ ਕੋਈ ਸ਼ਾਸਕ ਵਰਗ ਕਿਸੇ ਜਗ੍ਹਾ ਦੇ ਉੱਤੇ ਰਾਜ ਕਰਦਾ ਤਾਂ ਉਹ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਜਾਂ ਜਿਹੜੀਆਂ ਚੀਜ਼ਾਂ ਦੀ ਉਹਨੂੰ ਰੋਜ਼ਾਨਾ ਜ਼ਿੰਦਗੀ 'ਚ ਲੋੜ ਪੈਂਦੀ ਆ, ਉਹਨੂੰ ਪੂਰੀਆਂ ਕਰਨ ਲਈ ਉਹ ਅਨੇਕਾਂ ਚੀਜ਼ਾਂ ਦਾ ਨਿਰਮਾਣ ਕਰਵਾਉਂਦਾ, ਜਿਵੇਂ ਭਵਨ ਕਲਾ, ਇਮਾਰਤਾਂ, ਬੜੇ ਸਾਰੇ ਅਜਿਹੇ ਵਿਭਾਗ ਜਾਂ ਡਿਪਾਰਟਮੈਂਟਸ ਜਿਨ੍ਹਾਂ ਨਾਲ ਉਹਦਾ ਪ੍ਰਬੰਧ ਸਹੀ ਢੰਗ ਨਾਲ ਚੱਲ ਸਕੇ। ਅਜਿਹੀ ਓ ਇੱਕ ਉਦਾਹਰਨ ਨਾ ਆਪਾਂ ਨੂੰ ਮਿਲਦੀ ਆ, ਜਿਹੜੀ ਰੋਪੜ ਨੀਲੋਂ ਨਹਿਰ ਦੇ ਉੱਤੇ ਅੰਗਰੇਜ਼ਾਂ ਦੁਆਰਾ ਬਣਾਈ ਗਈ ਇੱਕ ਕਾਢ ਕਹਿ ਲਈਏ, ਲੋੜ ਕਹਿ ਲਈਏ, ਜਿਹੜੀ ਉਹਨਾਂ ਦੀ ਲੋੜ ਨੂੰ ਪੂਰਾ ਕਰਦੀ ਸੀ। ਇੱਕ ਨਹਿਰ ਦੇ ਕਿਨਾਰੇ ਤੋਂ ਦੂਜੇ ਕਿਨਾਰੇ ਜਾਣ ਲਈ ਪੁਲ ਦੀ ਥਾਂ ਤੇ ਉਹਨਾਂ ਨੇ ਨਾ ਕਿਸ਼ਤੀ ਲਵਾਈ। ਵੈਸੇ ਬੜੀਆਂ ਸਾਰੀਆਂ ਕਿਸ਼ਤੀਆਂ ਇਸ ਨਹਿਰ ਦੇ ਉੱਤੇ ਉਹਨਾਂ ਨੇ ਲਵਾਈਆਂ, ਹੋਰ ਨਹਿਰਾਂ ਤੇ ਵੀ ਲੱਗੀਆਂ ਹੋਣਗੀਆਂ ਉਹਨਾਂ ਸਮਿਆਂ 'ਚ, ਪਰ ਸਮਾਂ ਪੈ ਕੇ ਜਿਵੇਂ ਜਿਵੇਂ ਸਮਾਂ ਨਿਕਲਦਾ ਜਾਂਦਾ, ਇਹ ਪੁਰਾਣੀਆਂ ਚੀਜ਼ਾਂ ਖੁੱਸਦੀਆਂ ਜਾਂਦੀਆਂ ਨੇ, ਖਰਾਬ ਹੁੰਦੀਆਂ ਜਾਂਦੀਆਂ ਨੇ। ਰਿਪੇਅਰ ਜਾਂ ਮੇਨਟੇਨੈਂਸ ਦੇ ਪੱਖੋਂ ਇਹ ਚੀਜ਼ਾਂ ਲੁਪਤ ਹੋ ਗਈਆਂ, ਖਤਮ ਹੋ ਗਈਆਂ। ਪਰ ਮੈਂ ਇਸ ਸਮੇਂ ਰੋਪੜ ਨੀਲੋਂ ਲੈ, ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਸਮੇਂ ਮੇਰੇ ਪਿੱਛੇ ਜੋ ਤੁਸੀਂ ਨਹਿਰ ਵਗਦੀ ਦੇਖ ਰਹੇ ਹੋ, ਇਹ ਰੋਪੜ ਨੀਲੋਂ ਨਹਿਰ ਆ। ਇੱਧਰ ਵਾਲੇ ਪਾਸੇ ਹੀ ਰੋਡ ਵਗ ਰਿਹਾ। ਇੱਧਰੋਂ ਰੋਡ ਆ ਜਿਹੜਾ ਰੋਪੜ ਵਾਲੀ ਸਾਈਡ ਤੋਂ ਆ ਰਿਹਾ, ਇੱਧਰ ਦੋਰਾਹੇ ਵੱਲ ਨੂੰ, ਨੀਲੋਂ ਵੱਲ ਨੂੰ ਜਾ ਰਿਹਾ। ਰਸਤੇ ਦੇ ਵਿੱਚ ਪਿੰਡ ਪੈਂਦਾ, ਪਿੰਡ ਢੰਡੇ। ਢੰਡੇ ਤੇ ਆਪਸ ਦੇ ਵਿੱਚ ਜੋੜਦੀ ਜਾਂ ਢੰਡੇ ਤੇ ਇੱਕ ਲਾਂਘੇ ਦੀ ਕਿਸ਼ਤੀ ਜਿਹੜੀ ਅੰਗਰੇਜ਼ਾਂ ਨੇ ਉਸ ਸਮੇਂ ਤੇ ਇੱਥੇ ਲਵਾਈ ਸੀ। ਇਸ ਸਮੇਂ ਆਪਣੀ ਵੀਡੀਓ ਸਕਰੀਨ ਦੇ ਬਿਲਕੁਲ ਹੀ ਵਿਚਕਾਰ ਆ, ਜਿਵੇਂ ਤੁਸੀਂ ਦੇਖ ਰਹੇ ਹੋ। ਇਹ ਕਿਸ਼ਤੀ ਇੱਥੇ ਦੇ ਲੋਕਾਂ ਦੀ ਵਜ੍ਹਾ ਕਰਕੇ ਜਾਂ ਲੋਕਲ ਲੋਕਾਂ ਦੀ ਵਰਤੋਂ ਹੋਣ ਕਰਕੇ ਅੱਜ ਵੀ ਵਰਤੋਂ ਦੇ ਵਿੱਚ ਆ, ਸਹੀ ਸਲਾਮਤ ਆਪਣੇ ਸਾਹਮਣੇ ਖੜ੍ਹੀ ਆ। ਹੁੰਦਾ ਕੀ ਸੀ, ਉਹਨਾਂ ਸਮਿਆਂ ਦੇ ਵਿੱਚ ਅੰਗਰੇਜ਼ਾਂ ਨੇ ਬੜੇ ਸਾਰੇ ਅਜਿਹੇ ਪ੍ਰਯੋਗ ਕੀਤੇ, ਜਿਹੜੇ ਪ੍ਰਯੋਗ ਲਾਸਾਨੀ ਸੀ, ਅੱਜ ਤੱਕ ਜਿਨ੍ਹਾਂ ਦਾ ਕੋਈ ਤੋੜ ਨਹੀਂ, ਕੋਈ ਮਤਲਬ ਉਹਨਾਂ ਦਾ ਕੰਪੈਰੀਟਿਵਲੀ ਕੋਈ ਹੋਰ ਸੋਰਸ ਨਹੀਂ ਮਿਲਦਾ। ਮੇਰੇ ਸਾਹਮਣੇ ਤੁਸੀਂ ਕਿਸ਼ਤੀ ਦੇਖ ਰਹੇ ਹੋ, ਜਿਹੜੀ ਆ ਸਾਹਮਣੇ ਵਾਲੀ ਲਾਈਨ ਆ, ਇਹਦੇ ਉੱਪਰ ਦੀ ਹੁੰਦੇ ਹੋਈ ਇਹ ਕਿਸ਼ਤੀ ਮਤਲਬ ਇਹਦੇ ਨਾਲ ਨਾਲ ਪਰਲੇ ਪਾਸੇ ਜਾਂਦੀ ਆ, ਉਹ ਸਾਹਮਣੇ ਵਾਲੇ ਪਾਸੇ ਜਿੱਧਰੋਂ ਆਪਾਂ ਦੇਖ ਰਹੇ ਆ। ਅੱਜ ਵੀ ਲੋਕ ਆਉਣ ਜਾਣ ਲਈ ਇਸ ਕਿਸ਼ਤੀ ਦਾ ਪ੍ਰਯੋਗ ਕਰਦੇ ਨੇ, ਵਰਤੋਂ ਕਰਦੇ ਨੇ। ਸਾਇੰਸ ਕੀ ਸੀ, ਵਿਗਿਆਨ ਕੀ ਲਾਇਆ, ਦਿਮਾਗ ਕੀ ਸੀ? ਆਹ ਜਿਹੜਾ ਤੁਸੀਂ ਵੱਡਾ ਮੀਨਾਰ ਦੇਖ ਰਹੇ ਹੋ, ਜਿਹਦੇ ਉੱਤੇ ਦੀ ਇਹ ਤਾਰ ਬੰਨ੍ਹੀ ਆ, ਹਨਾ, ਲੋਹੇ ਦਾ ਫਰੇਮ ਆ, ਬੇਸਿਕਲੀ ਇਹਦੀਆਂ ਜੜ੍ਹਾਂ ਦੇ ਵਿੱਚ ਵੇਟ ਆ, ਵਜ਼ਨ ਪਾਇਆ ਹੋਇਆ।
ਜਦੋਂ ਇਹ ਕਿਸ਼ਤੀ ਇਸ ਪਾਸੇ ਤੋਂ ਉਸ ਪਾਸੇ ਵੱਲ ਨੂੰ ਜਾਂਦੀ ਆ, ਤਾਂ ਇਹ weight ਹੇਠਾਂ ਵਾਲੇ ਪਾਸੇ ਨੂੰ ਆਉਂਦਾ। ਸੇਮ ਇਹ ਬੁੰਗਾ ਉਧਰ ਸਾਹਮਣੇ ਵਾਲੇ ਪਾਸੇ ਬਣਿਆ ਹੋਇਆ, ਉਧਰੋਂ ਇਹ weight ਉੱਪਰ ਵਾਲੇ ਪਾਸੇ ਆਉਂਦਾ। ਬਹੁਤ ਵਧੀਆ ਵਿਗਿਆਨ ਦਾ ਨਮੂਨਾ ਜਿਹੜਾ ਆਪਾਂ ਨੂੰ ਇੱਥੇ ਨਹਿਰ ਕਿਨਾਰੇ ਦੇਖਣ ਲਈ ਮਿਲਦਾ। ਮੈਂ ਕਾਫੀ ਸਮੇਂ ਤੋਂ ਨਹਿਰ ਦੇ ਕਿਨਾਰੇ ਤੇ ਆ, ਕਿਉਂਕਿ ਚਲਾਉਣਾ ਤਾਂ ਨਹੀਂ ਫਿਲਹਾਲ ਆਪਾਂ ਨੂੰ, ਇਹ ਕਿਸ਼ਤੀ ਆਪਰੇਟ ਤਾਂ ਨਹੀਂ ਕਰਨੀ ਆਉਂਦੀ, ਕਿਉਂਕਿ ਇਹਦੇ ਆਪਰੇਟਰ ਹੁਣ ਹੈ ਨਹੀਂਗੇ। ਪਹਿਲਾਂ ਇਹਦੇ ਆਪਰੇਟਰ ਹੁੰਦੇ ਸੀ। ਮੈਂ ਉਡੀਕ ਰਿਹਾ ਜੇ ਕੋਈ ਸੱਜਣ ਮਿੱਤਰ ਪ੍ਰੇਮੀ ਜਿਹਨੂੰ ਇਸ ਕਿਸ਼ਤੀ ਬਾਰੇ ਪਤਾ, ਚਲਾਉਣੀ ਆਉਂਦੀ ਹੈ, ਜੇ ਕੋਈ ਆ ਜਾਵੇ ਤਾਂ ਆਪਾਂ ਅੱਜ ਇਹਦੇ ਵਿੱਚ ਸਵਾਰ ਹੋ ਕੇ ਪਰਲੇ ਪਾਸੇ ਜਾਵਾਂਗੇ। ਜੇ ਨਹੀਂ ਵੀ ਆਉਂਦਾ ਤਾਂ ਮੈਂ ਇਹ ਵੀਡੀਓ ਤੁਹਾਡੇ ਤੱਕ ਪਹਿਲਾਂ ਲੈ ਕੇ ਆ ਜਾਊਂਗਾ, ਕਿਉਂਕਿ ਬਹੁਤ ਵਧੀਆ ਜਗ੍ਹਾਵਾਂ ਆਪਣੇ ਆਲੇ ਦੁਆਲੇ ਦੇਖਣ ਲਈ ਹੁੰਦੀਆਂ ਨੇ। ਕੁਝ ਜ਼ਿੰਦਗੀ ਦੇ ਰੁਝੇਵਿਆਂ ਕਰਕੇ ਜਾਂ ਦੌੜ ਭੱਜ ਜ਼ਿਆਦਾ ਹੋਣ ਕਰਕੇ ਆਪਾਂ ਅਨੇਕਾਂ ਵਾਰੀ ਇਹਨਾਂ ਸੜਕਾਂ ਤੋਂ ਲੰਘਦੇ ਹਾਂ, ਪਰ ਇਹ ਜਗ੍ਹਾਵਾਂ ਆਪਣੀ ਪਹੁੰਚ ਤੋਂ ਖੁੱਸੀਆਂ ਰਹਿ ਜਾਂਦੀਆਂ ਨੇ, ਦੂਰ ਰਹਿ ਜਾਂਦੀਆਂ ਨੇ। ਉਡੀਕਦੇ ਹਾਂ, ਜੇ ਕੋਈ ਸੱਜਣ ਮਿੱਤਰ ਪਿਆਰਾ ਆ ਗਿਆ ਤਾਂ ਆਪਾਂ ਇਸ ਕਿਸ਼ਤੀ ਦੇ ਵਿੱਚ ਚੜ੍ਹਾਂਗੇ, ਨਹੀਂ ਤਾਂ ਮੈਂ ਇਸ ਕਿਸ਼ਤੀ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੱਥੋਂ ਆਪਾਂ ਰੋਪੜ ਨੀਲੋਂ ਨਹਿਰ ਦੇ ਉੱਤੇ ਆ, ਜਿਹੜੀ ਦੋਰਾਹੇ ਵੱਲ ਨੂੰ ਜਾਂਦੀ ਆ ਇੱਧਰ ਵਾਲੇ ਪਾਸੇ ਨੂੰ। ਦਿਨ ਛਿਪ ਰਿਹਾ। ਵੈਸੇ ਇਸ ਕਿਸ਼ਤੀ ਦੀ ਵਰਤੋਂ ਦਿਨ ਦੇ ਵਿੱਚ ਜਾਂ ਕਿਸੇ ਵੀ ਵਕਤ ਆਉਣ ਜਾਣ ਲਈ ਕੀਤੀ ਜਾਂਦੀ ਆ। ਅੱਜ ਵੀ ਇਹ ਕਿਸ਼ਤੀ ਬਿਲਕੁਲ ਹੀ ਉਸੇ ਤਰ੍ਹਾਂ ਸਹੀ ਸਲਾਮਤ ਆ, ਇੱਥੋਂ ਦੇ ਲੋਕਾਂ ਦੀ ਵਜ੍ਹਾ ਕਰਕੇ, ਜਿਹੜੇ ਇਸ ਕਿਸ਼ਤੀ ਨੂੰ ਵਰਤੋਂ ਕਰਦੇ ਆ, ਪ੍ਰਯੋਗ ਕਰਦੇ ਆ। ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ, ਕਿਸੇ ਵੀ ਤਰ੍ਹਾਂ ਦੀ ਹੋਈ ਖਿਮਾ ਲਈ ਮਾਫੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਕੋਈ ਹੋਰ ਵਧੀਆ, ਚੰਗੀਆਂ ਤੇ ਰੋਚਕ ਜਗ੍ਹਾਵਾਂ ਤੁਹਾਡੇ ਤੱਕ ਆਉਣ ਵਾਲੇ ਸਮੇਂ 'ਚ ਲੈ ਕੇ ਆ ਰਹੇ ਹਾਂ, ਸਾਂਝ ਪਾਵਾਂਗੇ। ਬਣੇ ਰਹੋ ਆਪਣੇ ਚੈਨਲ ਨਾਲ। ਤੁਸੀਂ ਘਰੇ ਬੈਠੇ ਬਿਠਾਏ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਕੁਝ ਪਲ ਕੱਢ ਕੇ ਮੇਰੇ ਨਾਲ ਇਹਨਾਂ ਜਗ੍ਹਾਵਾਂ ਤੇ ਜਾਂ ਹੋਰ ਅਜਿਹੀਆਂ ਵਧੀਆ ਜਗ੍ਹਾਵਾਂ ਤੇ ਘੁੰਮ ਸਕਦੇ ਹੋ। ਸਿਰਫ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰ ਲਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ, ਤਾਂ ਕਿ ਮੈਂ ਤੁਹਾਡੇ ਤੱਕ ਅਜਿਹੇ ਰੋਚਕ ਤੇ ਵਧੀਆ ਕੰਟੈਂਟ ਲੈ ਕੇ ਆ ਸਕਾਂ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ, ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ, ਮਤਲਬ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਇਸ ਕਿਸ਼ਤੀ ਦੇ ਉੱਤੇ ਸਵਾਰ ਹੋ ਕੇ ਤੁਹਾਨੂੰ ਜਿਹੜਾ ਸਵਾਰੀ ਦਾ ਨਜ਼ਾਰਾ ਉਹ ਦਿਖਾ ਸਕੀਏ। ਬਾਕੀ ਆਉਣ ਵਾਲੇ ਦਿਨਾਂ 'ਚ ਹੁਣ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਬੜੇ ਸਾਰੇ ਮੇਲਿਆਂ ਦੀਆਂ ਵੀਡੀਓਜ਼ ਦੇਖਣ ਲਈ ਮਿਲਣਗੀਆਂ। ਮੇਲਿਆਂ ਦੀਆਂ ਵੀਡੀਓਜ਼ ਦੇ ਵਿੱਚ ਜਿਵੇਂ ਹੁਣ ਕਈ ਧਾਰਮਿਕ ਸਥਾਨਾਂ ਤੇ ਮੇਲੇ ਹੋਣੇ ਆ, ਪੰਜਾਬ 'ਚ ਵੱਡੇ ਮੇਲੇ ਹੋਣੇ ਆ। ਉਸ ਤੋਂ ਬਿਨਾਂ ਇੱਕ ਕਿਸਾਨ ਮੇਲੇ ਦੀ ਵੀਡੀਓ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਦੇਖਣ ਲਈ ਪਹਿਲਾਂ ਮਿਲ ਗਈ, ਤੁਸੀਂ ਦੇਖੀ ਆ, ਬੜਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਇਦਾਂ ਹੀ ਵਧੀਆ ਵਧੀਆ ਰੋਚਕ ਵਿਸ਼ਿਆਂ ਨਾਲ ਤੁਹਾਡੇ ਤੱਕ ਸਾਂਝ ਪਾਵਾਂਗੇ। ਧੰਨਵਾਦ।